ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਚਰਨਜੀਤ ਕੌਸ਼ਲ। ਖਨੌਰੀ ਬਾਰਡਰ ਦੇ ਉੱਪਰ ਹੁਣ ਹਾਲਾਤ ਪਹਿਲਾਂ ਨਾਲੋਂ ਜ਼ਿਆਦਾ ਬਦਲ ਗਏ ਨੇ। ਪਹਿਲਾਂ 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਸੀ, ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਸੀ, ਪਰ ਹੁਣ ਸਿਰਫ ਜਗਜੀਤ ਸਿੰਘ ਡੱਲੇਵਾਲ ਨਹੀਂ, ਹੁਣ 112 ਜਗਜੀਤ ਸਿੰਘ ਡੱਲੇਵਾਲ ਹੋ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ 111 ਕਿਸਾਨਾਂ ਦੇ ਵੱਲੋਂ ਹੁਣ ਜਿਹੜਾ ਮਰਨ ਵਰਤ ਆ ਉਹਦਾ ਐਲਾਨ ਕਰ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਹੁਣ 111 ਕਿਸਾਨ ਆਪਣੀਆਂ ਛਾਤੀਆਂ ਦੇ ਉੱਪਰ ਸ਼ਹਾਦਤ ਦੀਆਂ ਤਖਤੀਆਂ ਟੰਗ ਕੇ ਬੈਠ ਗਏ ਨੇ। 111 ਕਿਸਾਨ ਆਪਣੇ ਮੱਥਿਆਂ ਦੇ ਉੱਪਰ ਕਾਲੀਆਂ ਪੱਟੀਆਂ ਬੰਨ੍ਹ ਕੇ ਬੈਠ ਗਏ ਨੇ। ਤਾਂ ਲਗਾਤਾਰ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਹੋ ਰਿਹਾ, ਪਰ ਅੱਜ ਤੁਹਾਨੂੰ ਇੱਕ ਇਹੋ ਜਿਹੇ ਕਿਸਾਨ ਦੇ ਨਾਲ ਮਿਲਾਵਾਂਗੇ ਜਿਹਦਾ ਪਰਿਵਾਰ ਦੀ ਵੱਡੀ ਜ਼ਿੰਮੇਵਾਰੀ ਹੈ, ਪਰ ਉਹ ਪਰਿਵਾਰ ਨੂੰ ਛੱਡ ਕੇ ਅੰਦੋਲਨ ਦੇ ਵਿੱਚ ਆਇਆ, ਪਰਿਵਾਰ ਨੂੰ ਛੱਡ ਕੇ ਅੰਦੋਲਨ ਦਾ ਹਿੱਸਾ ਬਣੇ ਨੇ। ਤਾਂ ਬਿਲਕੁਲ ਕਿਸਾਨ ਸਾਡੇ ਨਾਲ ਨੇ, ਨੌਜਵਾਨ ਕਿਸਾਨ ਨੇ ਜਿਨ੍ਹਾਂ ਦੀਆਂ ਤਿੰਨ ਬੇਟੀਆਂ ਨੇ, ਇੱਕ 2 ਸਾਲ ਦੀ ਬੇਟੀ ਆ, ਇੱਕ 6 ਸਾਲ ਦੀ ਬੇਟੀ ਆ, ਇੱਕ 8 ਸਾਲ ਦੀ ਬੇਟੀ ਆ। ਘਰੇ ਪਤਨੀ ਨੂੰ ਤੇ ਮਾਤਾ ਨੂੰ ਛੱਡ ਕੇ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਆ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਕਿਸਾਨੀ ਜਿਹੜੀ ਹੈਗੀ ਆ ਉਹ ਸਮਰਪਿਤ ਆ, ਕਿਸਾਨੀ ਨੂੰ ਲੈ ਕੇ ਤੁਸੀਂ ਡਟੇ ਹੋਏ ਹੋ, ਪਰ ਪਰਿਵਾਰ ਨੂੰ ਛੱਡ ਕੇ, ਤਿੰਨ ਛੋਟੀਆਂ ਧੀਆਂ ਨੂੰ ਛੱਡ ਕੇ ਤੁਸੀਂ ਮਰਨ ਵਰਤ ਦੇ ਉੱਪਰ ਆ ਕੇ ਬੈਠ ਗਏ ਇੱਥੇ?
ਦੇਖੋ ਜੀ, ਜੇ ਸੋਚਿਆ ਜਾਵੇ ਤਾਂ ਆ ਵੀ ਤਾਂ ਅਸੀਂ ਪਰਿਵਾਰ ਖਾਤਰ ਹੀ ਬੈਠੇ ਹਾਂ, ਕਿਉਂਕਿ ਸਾਡੀ ਤਾਂ ਲੜਾਈ ਇਹ ਆ ਆਉਣ ਵਾਲੀਆਂ ਨਸਲਾਂ ਦੀ ਅਤੇ ਫਸਲਾਂ ਦੀ। ਮੰਨ ਕੇ ਚੱਲੋ ਜੇ ਸਾਡੇ ਕੋਲੇ ਸਾਡੀਆਂ ਮਤਲਬ ਜ਼ਮੀਨਾਂ ਨਾ ਰਹੀਆਂ ਤਾਂ ਅਸੀਂ ਪਰਿਵਾਰ ਵੀ ਕਾਹਦੇ ਨਾਲ ਪਾਲਣਾ, ਕਿਉਂਕਿ ਅਸੀਂ ਖੇਤੀ ਕਰਨ ਵਾਲੇ ਲੋਕ ਹਾਂ, ਖੇਤੀ ਦੇ ਸਿਰ 'ਤੇ ਸਾਡੇ ਕਾਰੋਬਾਰ ਚੱਲਦੇ ਆ। ਜੇ ਸਾਡੇ ਮਤਲਬ ਇਹੀ ਸਾਡੀਆਂ ਜ਼ਮੀਨਾਂ ਹੀ ਨਾ ਰਹੀਆਂ ਤਾਂ ਅਸੀਂ ਬੱਚੇ ਪਾਲਾਂਗੇ ਕਿੱਥੋਂ? ਠੀਕ ਆ, ਔਖਾ ਜ਼ਰੂਰ ਲੱਗਿਆ ਮਤਲਬ ਬੱਚਿਆਂ ਨੂੰ ਛੱਡ ਕੇ ਆਉਣਾ, ਖਾਸ ਕਰਕੇ ਮਤਲਬ ਬੇਟੀਆਂ ਥੋੜ੍ਹਾ ਜ਼ਿਆਦਾ ਮੋਹ ਲੈਂਦੀਆਂ ਹੁੰਦੀਆਂ ਅਤੇ ਬੇਟੀਆਂ ਨੂੰ ਛੱਡ ਕੇ ਔਖਾ ਤਾਂ ਬੜਾ ਲੱਗਿਆ ਆਉਣਾ, ਅਤੇ ਕਿਉਂਕਿ ਉਹਨਾਂ ਦੇ ਹੁਣ ਵੀ ਫੋਨ ਆਉਂਦੇ ਆ ਤਾਂ ਰੋਂਦੀਆਂ ਨੇ, ਔਖਾ ਹੋ ਜਾਂਦਾ ਮਤਲਬ। ਅਤੇ ਪਰ ਹਾਂਜੀ ਹਾਂਜੀ,
ਬੱਚਿਆਂ ਦੀ ਛੋਟੀ ਉਮਰ ਆ, ਉਹਨਾਂ ਨੂੰ ਵੀ ਤੁਹਾਡੀ ਜ਼ਰੂਰਤ ਆ, ਪਰ 2 ਸਾਲ ਦੀ, 6 ਸਾਲ ਦੀ, 8 ਸਾਲ ਦੀ ਬੇਟੀਆਂ ਨੂੰ ਜਦੋਂ ਤੁਸੀਂ ਸਮਝਾਇਆ ਜਾਂ ਦੱਸਿਆ, ਕਿਉਂਕਿ ਤੁਸੀਂ ਜਿਹੜੇ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਗਲ ਦੇ ਵਿੱਚ ਸ਼ਹਾਦਤ ਦੀ ਜਿਹੜੀ ਹੈਗੀ ਆ ਤਖਤੀ ਪਾਈ ਆ, ਮਰਨ ਦਾ ਵਰਤ ਰੱਖਿਆ ਗਿਆ, ਮਰਨ ਦੇ ਲਈ ਪਹੁੰਚੇ ਹੋ, ਤਾਂ ਲੱਗਦਾ ਕਿ ਛੋਟੀਆਂ ਬੱਚੀਆਂ ਘਰੇ ਨੇ, ਉਹਨਾਂ ਨੂੰ ਉਹ ਇਹ ਚੀਜ਼ ਦਾ ਇਲਮ ਹੈ, ਉਹਨਾਂ ਨੂੰ ਪਤਾ ਹੈ?
ਬਿਲਕੁਲ। ਹਾਂਜੀ ਹਾਂਜੀ। ਹਾਂਜੀ, ਹੁਣ ਮਤਲਬ ਥੋੜ੍ਹਾ ਜਿਹਾ ਆਸੇ ਪਾਸੇ ਤੋਂ ਪਤਾ ਲੱਗ ਗਿਆ ਉਹਨਾਂ ਨੂੰ ਵੀ ਪਹਿਲਾਂ ਮੈਂ ਦੱਸਿਆ ਨਹੀਂ ਸੀ ਉਹਨਾਂ ਨੂੰ ਵੀ ਮੈਂ ਇੱਦਾਂ ਕਰਕੇ ਮਰਨ ਵਰਤ 'ਤੇ ਬੈਠ ਗਿਆ, ਅਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ। ਮੈਂ ਵੈਸੇ ਵੀ ਪਹਿਲਾਂ ਜਿਹੜੀਆਂ ਛੋਟੀਆਂ ਵੱਡੀਆਂ ਬੇਟੀਆਂ ਮੇਰੀਆਂ ਦੋ, ਜੇ ਮੈਂ ਕਿਤੇ ਚਲਾ ਜਾਵਾਂ, ਇੱਕ ਹਫ਼ਤੇ ਵਾਸਤੇ ਬਾਹਰ ਚਲਾ ਜਾਵਾਂ, ਤਾਂ ਉਹਨਾਂ ਨੂੰ ਮਗਰੋਂ ਬੁਖਾਰ ਚੜ੍ਹ ਜਾਂਦਾ, ਇੰਨਾ ਕੁ ਮਤਲਬ ਪਿਆਰ ਆ।
ਇੰਨਾ ਪਿਆਰ ਆ ਬੱਚਿਆਂ ਨਾਲ, ਪਰ ਹੁਣ ਤੁਸੀਂ ਇਸ ਵਕਤ ਉਹਨਾਂ ਤੋਂ ਦੂਰ ਬੈਠੇ ਹੋ, ਯਾਦ ਕਿੰਨੀ ਕੁ ਆ ਰਹੀ ਹੈ ਬੱਚਿਆਂ ਦੀ?
ਹਾਂਜੀ ਹਾਂਜੀ। ਯਾਦ ਤਾਂ ਆ ਰਹੀ ਹੈ ਜੀ, ਅਤੇ ਪਰ ਮਤਲਬ ਆਹ ਵੀ ਸਾਡੀ ਮਜਬੂਰੀ ਹੈ ਇੱਕ ਤਰ੍ਹਾਂ ਦੀ, ਜਦ ਦੇਖੋ ਤਾਂ ਕਹੋ ਤਾਂ ਵੀ ਅਸੀਂ ਬੱਚਿਆਂ ਖਾਤਰ ਹੀ ਸਮਝ ਲਓ ਬੈਠੇ ਹਾਂ ਇੱਥੇ।
ਭਾਵੁਕ ਨਹੀਂ ਹੁੰਦੇ ਕਈ ਵਾਰ ਜਦੋਂ ਯਾਦ ਆਉਂਦੀ ਆ ਬੱਚਿਆਂ ਦੀ ਗੱਲਬਾਤ ਕਰਦੇ ਹੋ ਵੀਡੀਓ ਕਾਲ ਤੇ, ਉਹ ਕਹਿੰਦੇ ਨੇ?
ਨਹੀਂ, ਹੋ ਜਾਂਦੇ ਜੀ, ਹੋ ਜਾਂਦੇ ਆ, ਮਤਲਬ ਬੱਚੀਆਂ ਵੀ ਹੋ ਜਾਂਦੀਆਂ, ਫਿਰ ਥੋੜ੍ਹਾ ਹੋ ਜਾਂਦਾ ਮਨ ਨੂੰ। ਪਰ ਮਤਲਬ ਦੇਖੋ ਜੀ, ਸਾਡੇ ਪ੍ਰਧਾਨ ਜੀ ਪਿਛਲੇ 52 ਦਿਨਾਂ ਤੋਂ ਬੈਠੇ ਆ, ਉਹ ਵੀ ਤਾਂ ਸਾਡੀ ਖਾਤਰ ਹੀ ਬੈਠੇ ਆ, ਅਤੇ ਮਤਲਬ ਸਾਡੇ ਬੱਚਿਆਂ ਦੀ ਖਾਤਰ। ਫਿਰ ਸਾਡਾ ਵੀ ਫਰਜ਼ ਬਣਦਾ ਸੀ ਵੀ ਅਸੀਂ ਬੱਚਿਆਂ ਦੀ ਖਾਤਰ ਇੱਥੇ ਬੈਠੇ।
ਤੁਸੀਂ ਦੱਸਿਆ ਕਿ ਘਰ ਦੇ ਵਿੱਚ ਮਰਦ ਸਿਰਫ ਤੁਸੀਂ ਹੋ, ਤਿੰਨ ਛੋਟੀਆਂ ਬੇਟੀਆਂ ਨੇ, ਤੁਹਾਡੀ ਪਤਨੀ ਆ, ਤੁਹਾਡੀ ਮਾਤਾ ਜੀ ਨੇ, ਤਾਂ ਉਹਨਾਂ ਨੂੰ ਮਨਾਉਣਾ ਜਾਂ ਉਹਨਾਂ ਦੀ ਇਹ ਗੱਲ ਦੱਸਣੀ ਕਿੰਨਾ ਕੁ ਮੁਸ਼ਕਿਲ ਲੱਗਿਆ ਕਿ ਹਾਂ ਮੈਂ ਹੁਣ ਮਰਨ ਵਰਤ ਦੇ ਲਈ ਜਾ ਰਿਹਾ? ਕਿਉਂਕਿ ਦੇਖੋ ਕਿਸਾਨੀ ਨੂੰ ਤੁਹਾਡੀ ਜ਼ਰੂਰਤ ਹੈ, ਪਰ ਪਰਿਵਾਰ ਨੂੰ ਜਿਹੜੀ ਜ਼ਰੂਰਤ ਆ ਉਹ ਵੀ ਇੱਕ ਵੱਡੀ ਜ਼ਰੂਰਤ ਹੈਗੀ ਆ।
ਬਿਲਕੁਲ ਜੀ, ਹਾਂ, ਇਹ ਤਾਂ ਹੈ। ਜ਼ਰੂਰਤ ਤਾਂ ਦੇਖੋ ਜੀ, ਜ਼ਰੂਰਤ ਜਿਵੇਂ ਹੁਣ ਸਾਡੀ ਮਾਤਾ, ਮੇਰੀ ਮਾਤਾ ਨੂੰ ਅਟੈਕ ਹੋਇਆ ਵਾ, ਬਾਈਪਾਸ ਸਰਜਰੀ ਹੋ ਕੇ ਹਟੀ ਆ, ਉਹਨਾਂ ਦੀ ਵੀ ਮਤਲਬ ਦਵਾਈ ਚੱਲਦੀ ਹੈ, ਵੀ ਦਵਾਈ ਲੈਣੀ ਹੁੰਦੀ ਆ, ਮਤਲਬ 15-20 ਦਿਨਾਂ ਬਾਅਦ ਦਵਾਈ ਬਠਿੰਡੇ ਤੋਂ ਚੱਲਦੀ ਆ, ਲੈ ਕੇ ਆਉਣੀ ਹੁੰਦੀ, ਉਹ ਵੀ ਵੱਡੀ ਜ਼ਿੰਮੇਵਾਰੀ ਆ। ਮਤਲਬ ਖੇਤ ਦਾ ਵੀ ਦੇਖਣਾ ਹੁੰਦਾ। ਚਲੋ ਹੁਣ ਮਤਲਬ ਅਸੀਂ ਤਾਂ ਡੱਲੇਵਾਲ ਸਾਹਿਬ ਦੇ ਰਸਤੇ 'ਤੇ ਚੱਲਣ ਵਾਲਿਆਂ 'ਚੋਂ ਆ। ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਸਾਡੀ ਤਾਂ ਬਾਬੇ ਨਾਨਕ 'ਤੇ ਛੱਡੀ ਆ, ਹੁਣ ਬਾਬੇ ਨਾਨਕ ਆਸਰੇ ਹੀ ਛੱਡਿਆ ਸਾਰਾ ਕੁਛ।
ਬਾਈ ਜੀ ਹਾਲਾਤ ਖਰਾਬ ਹੋ ਜਾਂਦੇ ਨੇ, 52ਵੇਂ ਦਿਨ ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਹੋਏ ਪਏ ਨੇ। ਅੱਜ ਇੱਕ ਕਿਸਾਨ ਨੂੰ ਇੱਥੇ ਮਿਰਗੀ ਦਾ ਦੌਰਾ ਪੈ ਗਿਆ ਸੀ, ਤਾਂ ਇਕੱਲੇ ਪਾਣੀ ਦੇ ਉੱਪਰ ਤੁਸੀਂ ਘਰੋਂ ਚੱਲ ਤਾਂ ਪਏ, ਪਰ ਅੱਗੇ ਮੁਸ਼ਕਿਲਾਂ ਬਹੁਤ ਨੇ, ਤਾਂ ਪਰਿਵਾਰ ਦੇ ਲਈ ਕੌਣ ਹੈਗਾ ਤੁਹਾਡੇ ਤੋਂ ਬਾਅਦ?
ਨਹੀਂ, ਪਰਿਵਾਰ ਦੇ ਵਾਸਤੇ ਤਾਂ ਚਲੋ ਉਹੀ ਕਹਿੰਦੇ ਵੀ ਪਰਮਾਤਮਾ ਹੀ ਆ, ਬਾਬਾ ਨਾਨਕ ਹੀ ਆ, ਪਰ ਅਸੀਂ ਮੁਸ਼ਕਿਲਾਂ ਦਾ ਸਾਹਮਣਾ ਕਰਾਂਗੇ, ਕਿਉਂਕਿ ਅਸੀਂ ਡੱਲੇਵਾਲ ਸਾਹਿਬ ਦੇ ਯੋਧੇ ਹਾਂ, ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਾਂਗੇ ਜੀ, ਕਰਾਂਗੇ ਸਾਹਮਣਾ ਜਿੱਥੋਂ ਤੱਕ ਹੋ ਸਕਿਆ ਕਰਾਂਗੇ।
ਤਾਂ ਬਿਲਕੁਲ ਇਹ ਕਿਸਾਨ ਰਤਨ ਸਿੰਘ ਨੇ ਜਿਹੜੇ ਹੌਸਲੇ ਬੁਲੰਦ ਨੇ ਲਗਾਤਾਰ, ਜਿਹੜਾ ਹੈਗਾ ਕੱਲ੍ਹ ਤੋਂ 24 ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ, ਲਗਾਤਾਰ ਕੱਲ੍ਹ ਤੋਂ 111 ਕਿਸਾਨ ਨੇ ਜਿਨ੍ਹਾਂ ਦੇ ਵੱਲੋਂ ਮਰਨ ਵਰਤ ਰੱਖਿਆ ਗਿਆ। ਤੇ ਇਹ ਰਤਨ ਸਿੰਘ ਨੌਜਵਾਨ ਨੇ ਤਿੰਨ ਛੋਟੀਆਂ ਬੇਟੀਆਂ, 2 ਸਾਲ ਦੀ ਬੇਟੀ, 6 ਸਾਲ ਦੀ ਬੇਟੀ, 8 ਸਾਲ ਦੀ ਬੇਟੀ ਘਰ ਛੱਡ ਕੇ, ਆਪਣੀ ਪਤਨੀ ਨੂੰ, ਆਪਣੀ ਮਾਤਾ ਨੂੰ ਘਰ ਛੱਡ ਕੇ, ਪਰਿਵਾਰ ਨੂੰ ਘਰ ਛੱਡ ਕੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਨੇ ਤੇ ਖਨੌਰੀ ਬਾਰਡਰ ਦੇ ਉੱਪਰ ਆਪਣੇ ਮੱਥੇ ਤੇ ਕਾਲੀ ਪੱਟੀ ਬੰਨ੍ਹ ਕੇ ਗਲ ਦੇ ਵਿੱਚ ਸ਼ਹਾਦਤ ਦੀ ਜਿਹੜੀ ਆ ਤਖਤੀ ਲਟਕਾ ਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਦੇ ਵਿੱਚ ਲਗਾਤਾਰ ਡਟੇ ਹੋਏ ਨੇ। ਖਨੌਰੀ ਬਾਰਡਰ ਤੋਂ ਚਰਨਜੀਤ ਕੌਸ਼ਲ, DainikSavera TV।